ਉਹਨੂੰ ਮਾਰ ਮਾਰ ਕੇ ਅੱਧ ਮੋਇਆ ਕਰਤਾ। ਕਿਉਂ ਕਿਉਂ? ਉਹ ਗਰੀਬ ਆ, ਉਹ ਸਿੱਖ ਆ, ਉਹਦੀ ਬਾਂਹ ਨਹੀਂ ਚੱਲਦੀ, ਉਹਦੀ ਪਿੱਠ ਦੇ ਉਹਦੀ ਪਿੱਠ ਪਿੱਛੇ ਖੜਨ ਵਾਲਾ ਕੋਈ ਹਾਕਮ ਨਹੀਂ ਹੈਗਾ, ਉਹਦੀ ਸੁਣਵਾਈ ਨਹੀਂ ਹੈਗੀ। ਕਿਉਂ? ਉਹ ਜੇ ਤੁਸੀਂ ਨਹੀਂ ਸੁਣੋਗੇ ਉਹਦੀ, ਕੱਲ ਇਹਨੂੰ ਕੁੱਟਣਗੇ, ਕੱਲ ਮੈਨੂੰ ਕੁੱਟਣਗੇ। ਅਸੀਂ ਬੁੱਝ ਬਣੇ ਰਹਿਣਾ, ਅਸੀਂ ਲੜਾਈ ਲੜਨਾ ਆ। ਸਾਡੇ ਧਿਆਨ ਕਿੱਥੇ ਆ? ਕਿੱਥੇ ਆ ਸਾਡੇ ਧਿਆਨ? ਅਸੀਂ ਲੜਨਾ ਨਾ, ਇੱਥੇ ਬੈਠੇ ਆ ਜਦ ਤੱਕ ਦੋਸ਼ੀਆਂ ਤੇ ਕਾਰਵਾਈ ਨਹੀਂ ਹੁੰਦੀ। ਮੁਰਦਾਬਾਦ!
ਨੂੰ ਜਿਨ੍ਹਾਂ ਦੀ ਇੱਕ ਫੋਟੋ ਲੱਗਣ ਕਰਕੇ ਇਸ ਮੁੰਡੇ ਨਾਲ ਤਸ਼ੱਦਦ ਕੀਤਾ ਗਿਆ ਵੈ। ਪਹਿਲਾਂ ਇਸ ਮੁੰਡੇ ਨੂੰ ਪਹਿਲਾਂ ਇਸ ਮੁੰਡੇ ਨੂੰ ਚਾਰ ਨੰਬਰ ਲੈ ਕੇ ਗਏ, ਚਾਰ ਨੰਬਰ ਦੇ ਇੰਚਾਰਜ ਵੱਲੋਂ ਭੱਦੀ ਸ਼ਬਦਾਵਲੀ ਬੋਲੀ ਗਈ। ਫਿਰ ਉਹ ਇੱਕ ਇੰਚਾਰਜ ਲੈਵਲ ਦਾ ਅਫਸਰ ਸੀਗਾ, ਉਸ ਤੋਂ ਬਾਅਦ ਇੱਕ ਐਸਐਚਓ ਲੈਵਲ ਦਾ ਅਫਸਰ ਆਇਆ ਅੱਠ ਨੰਬਰ ਥਾਣੇ ਦਾ, ਤੇ ਅੱਠ ਨੰਬਰ ਥਾਣੇ ਜਾ ਕੇ ਵੀ ਇਹਨਾਂ ਨਾਲ ਬੜੀ ਭੱਦੀ ਸ਼ਬਦਾਵਲੀ ਵਰਤੀ ਗਈ। ਕੀ ਅਸੀਂ ਇਹੀ ਉਮੀਦ ਕਰਦੇ ਹਾਂ ਸਾਡੀ ਸਰਕਾਰਾਂ ਤੋਂ? ਕੀ ਸਾਡੀਆਂ ਸਰਕਾਰਾਂ ਵਿੱਚ ਸਿੱਖ ਜਥੇਬੰਦੀਆਂ ਹੈ ਨਹੀਂ ਗੀਆਂ? ਹਰ ਸਰਕਾਰ ਦੇ ਵਿੱਚ ਆਗੂ ਹੁੰਦੇ ਆ, ਅਕਾਲੀ ਆਗੂ ਹੁੰਦੇ ਆ, ਹਰ ਸਰਕਾਰ ਦੇ ਵਿੱਚ ਵਿੰਗ ਹੁੰਦੇ ਆ, ਧਾਰਮਿਕ ਵਿੰਗ ਹੁੰਦੇ ਆ। ਕੀ ਇਹ ਸਾਰੇ ਧਾਰਮਿਕ ਵਿੰਗ ਚਲੇ ਗਏ ਆ? ਸਿਰਫ ਅਕਾਲੀਆਂ ਦਾ ਹੀ ਠੇਕਾ ਰਹਿ ਗਿਆ ਕਿ ਸਾਰਾ ਕੁਝ ਬੋਲਣ ਦਾ, ਕਰਨ ਦਾ? ਤੁਸੀਂ ਦੇਖੋ, ਸੱਜਣ ਕੁਮਾਰ ਨੂੰ ਬਰੀ ਕਰ ਦਿੱਤਾ ਗਿਆ ਵਾ। ਚੁਰਾਸੀ ਸਿੱਖ ਕਤਲੇਆਮ ਵਿੱਚ ਕਿੰਨੀ ਉਹਨੇ ਘਾਲਣਾ ਘਾਲੀ ਆ ਗਲਤ ਤਰੀਕੇ ਨਾਲ। ਤੇ ਅਸੀਂ ਇਹੀ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਚਾਰ ਨੰਬਰ ਦਾ ਤੇ ਅੱਠ ਨੰਬਰ ਦਾ ਇੰਚਾਰਜ ਬਰਖਾਸਤ ਕੀਤਾ ਜਾਵੇ। ਫਿਲਹਾਲ ਉਹਨੂੰ ਇੱਥੇ ਆਵਾਜ਼ ਆ ਰਹੀ ਹੈ, ਕਹਿੰਦੇ ਸਸਪੈਂਡ ਕਰ ਦਿੱਤਾ ਵਾ। ਸਸਪੈਂਡ ਨਾਲ ਕੁਝ ਨਹੀਂ ਹੋਣਾ, ਇਸੇ ਤਰ੍ਹਾਂ ਉਹਦੀ ਕੁੱਤੇ ਖਾਣੀ ਕੀਤੀ ਜਾਵੇ।
ਜਿੰਨੇ ਵੀ ਰੋਡ ਦੇ ਉੱਪਰ ਪੀਲੀ ਪਲੇਟਾਂ ਚੱਲਦੇ ਨੇ, ਉਹ ਸੋਚਦੇ ਨੇ ਕਿ ਇਹਨੂੰ ਕੁੱਟੋ, ਮਾਰੋ, ਗੱਲ ਖਤਮ। ਜਿਹੜੀ ਪੁਲਿਸ ਨੇ ਇਹਦੇ ਨਾਲ ਕੀਤੀ। ਅਸੀਂ ਇਹੀ ਮੰਗ ਕਰਦੇ ਹਾਂ ਕਿ ਉਸ ਮੁਲਾਜ਼ਮ ਦੇ ਨਾਲ ਵੀ ਸੇਮ ਇਹੀ ਵਾਰਦਾਤ ਕੀਤੀ ਜਾਵੇ।
ਕੀ ਹੋਇਆ ਕੀ ਹੈ ਭਾਈ ਦਾ ਨਾਮ ਕੀ ਹੈ?
ਇਹ ਰਣਜੋਤ ਨਾਮ ਹੈ ਬਾਈ ਜੀ ਦਾ।
ਰਹਿਣ ਵਾਲੇ ਕਿੱਥੇ ਦੇ ਨੇ?
ਇਹ ਆਪਣੇ ਚੰਦਨ ਨਗਰ ਦੇ ਰਹਿਣ ਵਾਲੇ ਨੇ।
ਠੀਕ ਹੈ।
ਟੈਕਸੀ ਗੱਡੀ ਚਲਾਉਂਦੇ ਨੇ, ਰਾਤ ਨੂੰ ਮਿਹਨਤ ਕਰਦੇ ਨੇ।
ਠੀਕ ਹੈ ਜੀ।
ਹਲਕੀ ਜੀ ਗੱਡੀ ਲੱਗੀ ਪਵੀਲੀਅਨ ਮਾਲ ਦੇ ਕੋਲ ਤੇ ਵੀਰ ਦੇ ਨੇ ਕਿਹਾ ਕਿ ਚੱਲ ਕੋਈ ਗੱਲ ਨਹੀਂ ਬਾਈ ਜੀ, ਜਿਹੜਾ ਨੁਕਸਾਨ ਹੋਇਆ ਮੈਂ ਉਹਦਾ ਹਰਜਾਨਾ ਦੇ ਦੇਣਾ।
ਜੀ। ਜੀ।
ਤੇ ਵੀਰ ਦੇ ਨਾਲ ਕੀ ਹੋਇਆ, ਉਸ ਤੋਂ ਬਾਅਦ ਵੀਰ ਦੇ ਨਾਲ ਗਾਲੋ ਗਾਲੀ ਕੀਤੀ, ਬਹਿਸ ਕੀਤੀ। ਉਸ ਤੋਂ ਬਾਅਦ ਉੱਥੇ ਜਿਹੜੇ ਮੁਲਾਜ਼ਮ ਆਉਂਦੇ ਨੇ ਤੇ ਮੇਨ ਮੁੱਦਾ ਸੰਤ ਜਰਨੈਲ ਸਿੰਘ ਭਿੰਡਰਾਂ ਬਾਰੇ ਜਿਹੜੀ ਸ਼ਬਦਾਵਲੀ ਉਸ ਬੰਦੇ ਨਾਲ ਵਰਤੀ ਆ, ਜਦੋਂ ਤੱਕ ਉਹਨੂੰ ਜੇਲ੍ਹ 'ਚ ਨਹੀਂ ਭੇਜਿਆ ਜਾਂਦਾ ਉਦੋਂ ਤੱਕ ਅਸੀਂ ਇੱਥੇ ਧਰਨਾ ਨਹੀਂ ਚੱਕਾਂਗੇ।
ਜੀ। ਜੀ। ਇਹ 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 ਅ, ਜਿਹੜੇ ਜਰਨੈਲ ਜੀ ਇਹ ਭਿੰਡਰਾਂ ਵਾਲੇ ਸੀਗੇ, ਇਹ ਕਿਉਂ ਉਹਨਾਂ ਨੇ ਸ਼ਬਦਾਵਲੀ ਵਰਤੀ ਗਈ, ਕੀ ਕਾਰਨ ਸੀਗਾ?
ਇਹ ਵੀਰ ਦੀ ਗੱਡੀ ਦੇ ਉੱਪਰ ਫੋਟੋ ਲੱਗੀ ਹੋਈ ਸੀ, ਅੱਗੇ ਫੋਟੋ ਲੱਗੀ ਸੀ।
ਫੋਟੋ ਲੱਗੀ ਸੀ।
ਇਹ ਕਹਿੰਦੇ ਜੀ ਤੁਸੀਂ ਸਾਡੇ ਸੰਤਾਂ ਬਾਰੇ ਕਿਉਂ ਬੋਲ ਰਹੇ ਹੋ?
ਓਕੇ।
ਸਾਡੇ ਆਈਡਲ ਨੇ, ਅਸੀਂ ਇਹਨਾਂ ਨੇ ਸਾਡੇ ਗੁਰੂ ਨੇ, ਅਸੀਂ ਗਲਤ ਨਾ ਬੋਲੋ, ਬੇਨਤੀ ਕਰ ਰਹੇ ਹਾਂ।
ਠੀਕ ਹੈ। ਜੀ।
ਬੜੇ ਗਿਆ। ਉਸ ਤੋਂ ਬਾਅਦ ਕਹਿੰਦੇ ਜਾਵੇ ਤੇਰਾ ਮਹਾਰਾਜ।
ਜੀ ਇੱਕ ਛੋਟੀ ਜਿਹੀ ਗੱਡੀ ਲੱਗੀ ਸੀਗੀ, ਉਹ ਗੱਡੀ ਮੁੰਡਿਆਂ ਨੇ ਉਹਨਾਂ ਨੂੰ ਅੱਗੇ ਆ ਕੇ ਬ੍ਰਦਰ ਨੂੰ ਘੇਰ ਲਿਆ। ਘੇਰਨ ਤੋਂ ਬਾਅਦ ਉਹਨਾਂ ਨੇ ਉਹਦੇ ਨਾਲ ਮਤਲਬ ਬਹਿਸਾ ਵਸਾਈ ਹੋਈ ਜੀ ਉੱਥੇ, ਬਸ ਹੋਰ ਕੁਝ ਨਹੀਂ। ਉਹਨੇ ਕਿਹਾ ਬ੍ਰਦਰ ਨੇ ਕਿ ਤੁਸੀਂ ਮੇਰਾ ਜਿਹੜਾ ਤੁਹਾਡਾ ਹਰਜਾਨਾ ਬਣਦਾ ਤੁਸੀਂ ਲੈ ਲਓ ਮੇਰੇ ਕੋਲੋਂ, ਮੈਂ ਦੇਣ ਲਈ ਤਿਆਰ ਹਾਂ, ਮੈਂ ਕੋਈ ਉਹ ਨਹੀਂ। ਹਾਂਜੀ ਹਾਂਜੀ ਵੀਡੀਓ ਸਾਡੇ ਕੋਲ ਹੈ, ਸਭ ਕੁਝ ਹੈ। ਉਹ ਕਹਿੰਦਾ ਜੀ ਹਰਜਾਨਾ ਜੋ ਤੁਹਾਡਾ ਬਣਦਾ ਉਹ ਲੈ ਲਓ। ਉਹ ਉਹਨਾਂ ਨਹੀਂ ਮੰਨੇ, ਉਹਨਾਂ ਨੇ ਆਪਣੇ ਪਰਸਨਲ ਨੰਬਰ ਤੋਂ ਕਾਲ ਕਰਕੇ ਪੁਲਿਸ ਨੂੰ ਬੁਲਾਇਆ ਜੀ। ਪੁਲਿਸ ਉਹ ਪੰਜ ਮਿੰਟ 'ਚ ਪੁਲਿਸ ਆ ਗਈ ਜੀ ਉਸੇ ਟਾਈਮ, ਤੇ ਉਹਨਾਂ ਨੇ ਨਾਲ ਹੀ ਬ੍ਰਦਰ ਨੂੰ ਗੱਡੀ 'ਚ ਬਿਠਾਇਆ। ਬ੍ਰਦਰ ਕਿਹਾ ਮੇਰੇ ਘਰਦਿਆਂ ਨੂੰ ਬੁਲਾ ਦਿਓ, ਫੋਨ ਦੇ ਦਿਓ ਮੇਰਾ, ਪਰ ਪੁਲਿਸ ਨੇ ਉਹਨਾਂ ਦੀ ਨਹੀਂ ਸੁਣੀ, ਗੱਡੀ 'ਚ ਬਿਠਾ ਕੇ ਉਹਨੂੰ ਲੈ ਗਏ। ਉਸ ਤੋਂ ਬਾਅਦ ਸਾਨੂੰ ਸਵਾ ਬਾਰਾਂ ਕਾਲ ਆਈ ਜੀ, ਜਿੰਦਾ ਗੇੜਾ ਲੈ ਕੇ ਗਿਆ ਸੀ ਬ੍ਰਦਰ, ਤੇ ਅਸੀਂ ਪਹੁੰਚੇ ਥਾਣੇ, ਉੱਥੇ ਚੌਂਕੀ ਪਹੁੰਚੇ, ਉੱਥੇ ਬ੍ਰਦਰ ਨਹੀਂ ਸੀਗਾ। ਸਾਨੂੰ ਦੱਸਿਆ ਨਹੀਂ, ਪੂਰੀ ਰਾਤ ਅਸੀਂ ਤਿੰਨ ਵਜੇ ਤੱਕ ਖੜੇ ਰਹੇ, ਸਾਨੂੰ ਬ੍ਰਦਰ ਦਾ ਕੋਈ ਪਤਾ ਨਹੀਂ ਦੱਸਿਆ। ਇਹ ਛੱਬੀ ਤਰੀਕ ਦਾ ਗੱਲ ਹੈ ਜੀ, ਛੱਬੀ ਤਰੀਕ ਰਾਤੀ ਗਿਆਰਾਂ ਸਾਢੇ ਗਿਆਰਾਂ ਵਜੇ ਦੀ ਗੱਲ ਹੈ। ਸਤਾਈ ਤਰੀਕ ਅਸੀਂ ਫਿਰ ਉਹਦੀ ਜ਼ਮਾਨਤ ਕਰਾਈ ਜੀ, ਕਹਿੰਦੀ ਸੱਤ ਇਕਵੰਜਾ ਦਾ ਪਰਚਾ ਪਿਆ ਜੀ। ਪਤਾ ਨਹੀਂ ਜੀ, ਲੜਾਈ ਝਗੜਾ ਕਹਿੰਦਾ ਲੜਾਈ ਗੱਡੀ ਲੱਗੀ ਆ ਜੀ, ਪਰ ਗੱਡੀ ਲੱਗੀ ਅਸੀਂ ਸਮਝ ਗਏ, ਆਪਾਂ ਹਰਜਾਨਾ ਦੇਣ ਲਈ ਵੀ ਤਿਆਰ ਸੀ, ਪਰ ਪੁਲਿਸ ਵੱਲੋਂ ਜਿਹੜੀ ਟੌਰਚਰ ਕੀਤਾ ਉਹਨਾਂ ਵੱਲੋਂ ਚੌਂਕੀ 'ਚ, ਉਹ ਸਾਨੂੰ ਇਨਸਾਫ ਅਸੀਂ ਚਾਹੁੰਦੇ ਹਾਂ ਕਿ ਇੱਦਾਂ ਟੌਰਚਰ ਇੰਨੀ ਬੁਰੀ ਤਰ੍ਹਾਂ।
ਡਰਿੰਕ ਦਾ ਕੀ ਬੰਦੇ ਦੇ ਨਹੁੰ ਖਿੱਚ ਹੁੰਦੀ ਹੈ ਪੁਲਿਸ ਡਰਿੰਕ ਦੇ ਨਾਲ। ਸੈਕੰਡ ਚੀਜ਼ ਉਹ ਕਹਿ ਰਿਹਾ ਪੁਲਿਸ ਕੋਲੇ ਹੰਗਾਮਾ ਕਰ ਰਿਹਾ ਸੀ। ਪੁਲਿਸ ਸਾਡੀ ਇੰਨੀ ਕੈਪੇਬਲ ਵੀ ਹੈ ਨਹੀਂ, ਇੱਕ ਸ਼ਰਾਬੀ ਨੂੰ ਨਹੀਂ ਸੰਭਾਲ ਪਾ ਰਹੀ। ਥਰਡ ਚੀਜ਼ ਉਹ ਕਹਿੰਦੇ ਨਹੁੰ ਪੱਟਿਆ, ਕੀ ਕੋਈ ਮੁਲਾਜ਼ਮ ਇਹਨੇ ਖੜਿਆ ਮੈਨੂੰ ਆਪਣਾ ਨਹੁੰ ਆਪ ਪੱਟ ਕੇ ਦਿਖਾ ਦੂਗਾ? ਆਪਣਾ ਨਹੁੰ ਮੈਨੂੰ ਪੱਟ ਕੇ ਦਿਖਾ ਦੇਵੇ ਕੋਈ ਵੀ ਮੁਲਾਜ਼ਮ, ਮੈਂ ਮੰਨ ਜੂਗਾ ਮੁੰਡੇ ਨੇ ਨਹੁੰ ਆਪ ਪੱਟ ਲਿਆ। ਤੇ ਥਰਡ ਚੀਜ਼ ਜਿਹਨੂੰ ਕਹਿੰਦੇ ਨਾ ਪੰਜਾਬੀ ਚੱਪੜੇ ਸਿੱਖ ਨੇ, ਆਪਣੇ ਆਪ ਮਾਰ ਸਕਦਾ ਬੰਦਾ? ਆਪਣੀ ਬੈਕ ਤੇ ਹੱਥ ਵੀ ਨਹੀਂ ਜਾਂਦਾ ਮਾਰਨ ਨੂੰ। ਇਹ ਦੂਜੇ ਬੰਦੇ ਨੇ ਮਾਰੇ ਹੋਇਆ ਸਾਫ਼ ਬੋਲਦੇ ਆ। ਇਹ ਕੇਸ ਸਿਰਫ ਇੱਥੇ ਬਸ ਨਹੀਂ, ਅਸੀਂ ਹਿਊਮਨ ਰਾਈਟ ਤੱਕ ਵੀ ਜਾਵਾਂਗੇ, ਹਾਈ ਕੋਰਟ, ਸੁਪਰੀਮ ਕੋਰਟ ਜਿੱਥੇ ਤੱਕ ਸਾਨੂੰ ਜਾਣਾ ਪਿਆ ਅਸੀਂ ਜਾਵਾਂਗੇ। ਪਰ ਇਹੋ ਜਿਹੇ ਮੁਲਾਜ਼ਮ ਸਾਨੂੰ ਨਹੀਂ ਚਾਹੀਦੇ। ਜਿਹੜੇ ਮੁਲਾਜ਼ਮ ਨੇ ਰਿਸਪੈਕਟ ਕਰਦੇ ਆ, ਦੋਨੋਂ ਹੱਥ ਜੋੜਦੇ ਆ ਅਸੀਂ, ਪਰ ਜਿਹੜੇ ਇਹ ਮੁਲਾਜ਼ਮ ਨੇ ਇਹ ਮੁਲਜ਼ਮ ਨੇ। ਕੱਲ ਨੂੰ ਇਹ ਕਹਿੰਦੇ ਗੋਲੀ ਵੀ ਮਾਰ ਸਕਦੇ ਸ਼ਰਾਬ ਪੀਤੀ ਚ, ਸਾਨੂੰ ਨਹੀਂ ਚਾਹੀਦੇ ਸਮਾਜ ਦੇ ਵਿੱਚ। ਇਹਨਾਂ ਤੋਂ ਡਰ ਆ ਇਹੋ ਜਿਹੇ ਮੁਲਾਜ਼ਮਾਂ ਤੋਂ। ਅੱਜ ਮੈਂ ਇੱਥੇ ਬੋਲ ਰਿਹਾ, ਕੱਲ ਨੂੰ ਮੈਨੂੰ ਦੇਖ ਕੇ ਗੋਲੀ ਮਾਰ ਦੇਣ।
ਜਿਹੜਾ ਬੰਦਾ ਨਹੁੰ ਖਿੱਚ ਸਕਦਾ, ਕੁਝ ਵੀ ਕਰ ਸਕਦਾ। ਇਹਨਾਂ ਤੇ ਲਗਾਮ ਪਾਣੀ ਸੀਪੀ ਸਾਹਿਬ ਦਾ ਕੰਮ ਆ। ਸਵਪਨ ਸ਼ਰਮਾ ਜੀ ਬਹੁਤ ਜਿਹੜੇ ਜਿਹੜੇ ਹੈਗੇ ਮੰਨੇ ਪਰਮੰਨੇ ਸੀਪੀ ਨੇਗੇ, ਉਹ ਖੁਦ ਇਨਕੁਆਰੀ ਕਰ ਲੈਣ। ਮੈਨੂੰ ਇੰਨਾ ਵਿਸ਼ਵਾਸ ਆ, ਖੁਦ ਇਨਕੁਆਰੀ ਕਰਨ, ਪੰਦਰਾਂ ਮਿੰਟ ਦੇ ਵਿੱਚ ਸੱਚ ਦਾ ਸੱਚ ਨਿਕਲ ਆਊ।
ਕੀ ਮਾਮਲਾ ਹੈ?
ਹਾਂਜੀ, ਸਰ,
ਸਰ, ਆ ਭਾਰਤ ਨਗਰ ਚੌਂਕ ਜਾਮ ਕੀਤਾ, ਕੀ ਮਾਮਲਾ ਜੀ?
ਥੱਲੇ ਕਰੋ, ਥੱਲੇ, ਥੱਲੇ ਭਾਈ, ਥੱਲੇ ਕਰੋ।
ਛੱਬੀ ਤਰੀਕ ਨੂੰ ਰਾਤ ਨੂੰ ਸਾਢੇ ਦਸ ਵਜੇ ਐਸਐਚਓ ਨੂੰ ਇੱਕ ਬੰਦੇ ਦਾ ਫੋਨ ਆਇਆ ਕਿ ਵੀ ਇੱਥੇ ਸਾਡੇ ਨਾਲ ਕੋਈ ਲੜਾਈ ਝਗੜਾ ਹੋ ਰਿਹਾ। ਐਸਐਚਓ ਨੇ as per protocol police station ਨੀਚੇ ਮੁਨਸ਼ੀ ਨੂੰ, ਨੀਚੇ ਚਲੋ ਡਿਊਟੀ ਅਫਸਰ ਜਿਹੜਾ ਹੈਗਾ ਚੌਂਕੀ ਕਲਾਸ ਦਾ, ਮੌਕੇ ਤੇ ਗਿਆ। ਉਹ ਤੋਂ ਰਣਜੋਤ ਸਿੰਘ ਜਿਹੜਾ ਸੀਗਾ, ਜਿਹੜਾ ਲੜਕਾ ਹੈਗਾ, ਉਹਨੂੰ ਚੌਂਕੀ ਲੈ ਕੇ ਆਂਦਾ। He was in intoxicated position apparently. ਉਸ ਤੋਂ ਬਾਅਦ ਉਸ ਤੋਂ ਬਾਅਦ ਉਹਦਾ ਮੈਡੀਕਲ ਕਰਾਇਆ ਗਿਆ। ਉਸ ਉਸ ਤੋਂ ਬਾਅਦ he tried to commit suicide. ਉਹਦੀ ਸਾਡੇ ਕੋਲ ਵੀਡੀਓ ਹੈਗੀ ਹੈ ਕੈਮਰੇ ਦੀ ਚੌਂਕੀ ਦੀ, because he was in intoxicated position. ਉਸ ਤੋਂ ਬਾਅਦ ਇਹਤਿਆਤ ਵਰਤਦੇ ਹੋਏ ਮੁਲਾਜ਼ਮਾਂ ਨੇ ਉਹਨੂੰ ਰੋਕਿਆ ਇਸ ਗੱਲ ਤੋਂ, ਉਹਦੀ ਹੱਥਾ ਪਾਈ ਹੋਈ। ਜਿਹੜੀ ਨਹੁੰ ਵਾਲੀ ਇੰਜਰੀ ਹੈਗੀ ਹੈ, is attributed to that scuffle. ਉਸ ਤੋਂ ਬਾਅਦ ਇਮੀਡੀਏਟਲੀ ਇਹਦਾ ਮੈਡੀਕਲ ਕਰਾਇਆ ਗਿਆ ਲੜਕੇ ਦਾ ਬਾਰਾਂ ਵੱਜ ਕੇ ਦਸ ਮਿੰਟ ਤੇ ਸਤਾਈ ਤਰੀਕ ਨੂੰ ਸਵੇਰੇ ਸਰਕਾਰੀ ਹਸਪਤਾਲ ਚੋਂ। ਉਹਦੇ ਵਿੱਚੋਂ ਡਾਕਟਰ ਨੇ ਜਿਹੜਾ ਮੈਡੀਕਲ ਕੀਤਾ, ਉਹਦੇ ਵਿੱਚ ਸਲਰੀਨੈਸ ਇਨ ਸਪੀਚ, ਡਿਸਪੋਜੀਸ਼ਨ ਜਿਹੜੀ ਹੈਗੀ ਇਹਨਾਂ ਦੀ ਉਹ abusive and alcohol smell and alcohol consumption clear ਹੋਈ ਹੈ ਜੀ। ਉਸ ਤੋਂ ਬਾਅਦ ਇਹਨਾਂ ਦਾ ਇਹਨਾਂ ਦੇ preventive action so that further breach of peace ਕੋਈ ਨਾ ਹੋਵੇ, ਉਹ ਕੀਤਾ ਗਿਆ ਰਪਟ ਨੰਬਰ ਦੋ ਰਾਹੀਂ ਸਤਾਈ ਇੱਕ ਛੱਬੀ ਉਹਨਾਂ ਦੀ ਕੰਪਲੇਂਟ ਤੇ ਜਿਹੜੇ ਆਪੋਜ਼ਿਟ ਪਾਰਟੀ ਹੈ। ਉਸ ਤੋਂ ਬਾਅਦ ਇਹਨਾਂ ਨੂੰ ਜਿਹੜਾ ਬੰਦ ਹਵਾਲਾ ਥਾਣਾ ਕਰਾਇਆ ਗਿਆ। ਹੁਣ ਜਿਹੜੇ ਇਹਨਾਂ ਦੀ ਮੇਨ ਡਿਮਾਂਡ ਹੈਗੀ ਹੈ ਕਿ ਵੀ ਜਿਹੜੇ ਬੰਦੇ ਨਾਲ ਲੜਾਈ ਹੋਈ ਸੀਗੀ ਮੌਕੇ ਤੇ, ਆਫਟਰ ਹੀ ਵਾਸ ਇਹਨਾਂ ਦੀ ਜ਼ਮਾਨਤ ਹੋ ਗਈ ਸੀਗੀ, he has posted a video on the Facebook, ਜਿਹਦੇ ਵਿੱਚ ਇਹ ਕਲੇਮ ਤੇ ਅਲੈਜ ਕਰ ਰਹੇ ਆ ਕਿ ਵੀ ਉਹ ਸਾ- ਇਹਦੀ ਗੱਡੀ ਦੇ ਮੂਹਰੇ ਫੋਟੋ ਲੱਗੀ ਹੋਈ ਸੀ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੀ, ਕਿ ਵੀ ਉਹਦੇ ਨਾਲ ਸਾਡੀ ਜਿਹੜੇ ਰਿਲੀਜੀਅਸ ਸੈਂਟੀਮੈਂਟਸ ਹਰਟ ਹੋਇਆ ਤੇ ਉਹ ਬੰਦੇ ਤੇ ਕਾਰਵਾਈ ਕੀਤੀ ਜਾਵੇ। ਇਹ ਇਹਨਾਂ ਨੇ ਸ਼ਰਤ ਰੱਖੀ ਹੈ ਧਰਨਾ ਚੱਕਣ ਦੀ। ਸੋ ਵੀ ਅਸੀਂ ਇਹਨਾਂ ਦੀ ਸਟੇਟਮੈਂਟ ਰਿਕਾਰਡ ਕਰ ਰਹੇ ਹਾਂ, so that law has been set in motion ਤੇ ਉਹ ਹੋ ਜਾਏਗੀ। On the on the second ground, ਜਿਹੜੇ ਮੁਲਾਜ਼ਮਾਂ ਤੇ ਇਹ ਅਲੈਜ ਕਰ ਰਹੇ ਆ ਇਨਹਿਊਮਨ ਟੌਰਚਰ ਦਾ ਵੀ ਇਹ ਫੈਕਟ ਫਾਈਂਡ ਕਰ ਲਿਆ ਅਸੀਂ। ਅਸੀਂ ਇਹਨਾਂ ਨੂੰ ਵੀ ਕਿਹਾ ਕਿ ਵੀ ਮੁਲਾ- ਲੜਕਾ ਆਪ ਹੀ ਦੱਸ ਦੇਗਾ। ਅਸੀਂ ਵੀ ਆਪਣੀ ਇੰਟਰਨਲ ਇਨਕੁਆਇਰੀ ਕਰ ਲਈ ਹੈ। ਜਿਹੜੇ ਮੁਲਾਜ਼ਮ ਨੇ ਉਹ ਸਸਪੈਂਡ ਕਰ ਦਿੱਤੇ ਗਏ ਨੇ ਤੇ ਉਹਨਾਂ ਤੇ ਸਖਤ ਕਾਰਵਾਈ ਹੋਰ ਵੀ ਜਿਹੜੀ ਹੈਗੀ ਬਣਦੀ, ਕਮਿਸ਼ਨਰ ਸਾਹਿਬ ਦੇ ਵੀ ਧਿਆਨ 'ਚ ਹੈਗਾ ਮੈਟਰ ਸਾਰਾ, ਉਹ ਕੀਤੀ ਜਾ ਰਹੀ ਹੈ। ਔਰ ਤੁਹਾਡੇ ਮਾਧਿਅਮ ਰਾਹੀਂ ਤੁਹਾਡੇ ਮਾਧਿਅਮ ਰਾਹੀਂ ਤੁਹਾਡੇ ਮਾਧਿਅਮ ਰਾਹੀਂ ਮੈਂ ਅਪੀਲ ਕਰਦਾ, ਜਿੰਨੀ ਹਮਦਰਦੀ ਐਜ਼ ਅ ਹਿਊਮਨ ਬੀਇੰਗ ਮੈਨੂੰ ਵੀ ਲੜਕੇ ਨਾਲ ਆ, ਤੁਹਾਨੂੰ ਵੀ ਹੈਗੀ ਆ, ਜਾਂ ਜਿਹੜੇ ਨਾਲ ਉਹਦੀ ਸਪੋਰਟ ਚ ਆਏ ਆ, ਉਨੀ ਹਮਦਰਦੀ ਆਪਾਂ ਨੂੰ ਸ਼ਹਿਰ ਦੇ ਲੱਖਾਂ ਲੋਕਾਂ ਨਾਲ ਵੀ। ਮੇਨ ਚੌਂਕ ਹੈ, it's a jugular vein, main ਚੌਂਕ ਹੈ ਸ਼ਹਿਰ ਦਾ ਭਰਤ ਨਗਰ ਚੌਂਕ, ਪਿਛਲੇ ਇੱਕ ਘੰਟੇ ਤੋਂ ਜਾਮ ਪਿਆ। ਮੈਂ ਇਹਨਾਂ ਨੂੰ ਵੀ, ਤੁਹਾਨੂੰ ਵੀ ਅਪੀਲ ਕਰਦਾ, ਪੁਲਿਸ ਦੀ ਕਾਰਵਾਈ ਹੋ ਰਹੀ ਹੈ, ਜਲਦ ਦੋਸ਼ੀ ਨੂੰ ਵੀ ਗ੍ਰਿਫਤਾਰ ਕਰ ਲਿਆ ਜਾਊਗਾ। ਅਗਰ ਨਹੀਂ ਕੀਤਾ ਜਾਊਗਾ, this is always open, they can always resort to this blockade once again. ਠੀਕ ਹੈ ਜੀ, ਸਾਡੇ ਵੱਲੋਂ ਜਿਹੜੀ ਕਾਰਵਾਈ ਹੈਗੀ ਆ, ਉਹ ਮੁਕੰਮਲ ਕੀਤੀ ਜਾ ਰਹੀ ਹੈ ਟੂ their satisfaction.
Sir, ਇੱਕ Sir, ਇੱਕ ਚੀਜ਼ ਕਲੀਅਰ ਕਰ ਦਿਓ।
ਇੱਕ ਮਿੰਟ, ਇੱਕ minute, let me complete first. ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਦਾ ਪਰਿਵਾਰ ਵਾਲਿਆਂ ਨੂੰ, ਜਿਹੜੀਆਂ ਜਥੇਬੰਦੀਆਂ ਆਈਆਂ ਨੇ ਉਹਨਾਂ ਦੇ ਆਗੂਆਂ ਨੂੰ, ਇਹ ਬਲੌਕੇਡ ਲਿਫਟ ਕੀਤਾ ਜਾਵੇ। ਇਹਨਾਂ ਨੇ ਕਿਹਾ ਕਿ ਵੀ ਸਾਨੂੰ ਪਰਚੇ ਦੀ ਕਾਪੀ ਦਿੱਤੀ ਜਾਵੇ, ਫਿਰ ਅਸੀਂ ਲਿਫਟ ਕਰਾਂਗੇ। ਮੇਰਾ ਮੁਤਾਲਬਾ ਇਹ ਹੈ, ਬਿਆਨ ਲਿਖਣ ਤੋਂ ਲ- ਬਾਅਦ, ਬਿਆਨ ਲਿਖਣਾ, ਐਂਡੋਰਸਮੈਂਟ ਕਰਨੀ, ਜੋ ਵੀ ਟੈਕਨੀਕਲ ਪ੍ਰੋਸੀਜਰ ਹੈਗਾ, it takes minimum ਇੱਕ ਘੰਟਾ। ਤੋਂ ਓਨਾ ਟਾਈਮ ਇਹ ਚੌਂਕ ਜਾਮ ਰੱਖਣਾ ਮੇਰੇ ਪਰਸਨਲ ਵਿਊ ਮੁਤਾਬਕ ਐਜ਼ ਅ ਪ੍ਰੋਫੈਸ਼ਨਲ ਵੀ ਵਾਜਬ ਨਹੀਂ ਹੈਗਾ। ਮੇਰੀ ਅਪੀਲ ਹੈ ਕਿ ਵੀ ਇਹ ਧਰਨਾ ਚੱਕ ਦੇਣ। ਅਗਰ ਕਾਰਵਾਈ ਇਹਨਾਂ ਦੀ ਸੈਟੀਸਫੈਕਸ਼ਨ ਤੱਕ ਨਹੀਂ ਹੋਊਗੀ ਤਾਂ ਫਿਰ ਲਾ ਲੈਣ। ਤੋ ਅਸੀਂ ਭਰੋਸਾ ਦਿਵਾਉਂਦੇ ਹਾਂ ਕਿ ਵੀ ਜਿਹੜੀ ਹੈਗੀ ਆ ਕਾਰਵਾਈ ਬਣਦੀ ਐਜ਼ ਪਰ ਮੈਰਿਟ, ਜਿਹੜੀ ਕਾਨੂੰਨੀ ਕਾਰਵਾਈ ਹੈਗੀ ਆ, ਸਾਰੇ ਪੱਖਾਂ ਤੋਂ ਕੀਤੀ ਜਾ ਰਹੀ ਹੈ ਤੇ ਕੀਤੀ ਜਾਊ।
ਸਰ, ਇੱਕ ਚੀਜ਼ ਕਲੀਅਰ ਕਰ ਦਿਓ ਸਰ, ਜਿਹੜੀ ਚੀਜ਼ ਉਹ ਕਹਿ ਰਹੇ ਬਾਰ-ਬਾਰ ਕਿ ਪੋਸਟਰ ਲਗਾਉਣ ਨੂੰ ਲੈ ਕੇ ਹੀ ਮੇਰੇ ਨਾਲ ਕੁੱਟਮਾਰ ਕੀਤੀ ਗਈ ਹੈ,
ਸਰ, ਜਿਹੜਾ ਪੂਰਾ ਮਾਮਲਾ ਸਰ, ਇਹ ਕੋਈ ਕਾਰ ਟਕਰਾਉਣ ਨੂੰ ਲੈ ਕੇ ਹੋਇਆ ਕਿ ਜਾਂ ਕੋਈ
ਦੇਖੋ,
ਇਹ ਚੀਜ਼ ਇਨਕੁਆਇਰੀ ਦਾ ਹੁਣ ਤੇ ਨਿਕਲ ਕੇ ਸਾਹਮਣੇ ਆਈ ਹੈ ਹੁਣ ਤੱਕ?
ਕਾਰ ਨੂੰ ਕਾਰ ਟਕਰਾਈ ਹੈ?
I wholly deny this allegation. ਕਿਸੇ ਵੀ ਮੁਲਾਜ਼ਮ ਨੇ ਇਸ ਇੰਟੈਂਟ ਦੇ ਨਾਲ ਕਿ ਵੀ ਉਹਦੇ ਪੋਸਟਰ ਲੱਗਿਆ ਹੋਇਆ ਕਿਸੇ ਰਿਲੀਜੀਅਸ ਫਿਗਰ ਦਾ, ਅਸੀਂ ਉਹਦੇ ਨਾਲ ਇਸ ਦਵੇਸ਼ ਦੇ ਵਿੱਚ ਕਿਸੇ ਨੇ ਕੋਈ ਕਾਰਵਾਈ ਨਹੀਂ ਕੀਤੀ। I firmly deny this.